ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਮੇਰੀ YouTube family ਨੂੰ। ਹੁਣ ਜਿਹੜੇ ਮੈਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਈ ਹਾਂ, ਬਹੁਤ ਅੱਛੀ ਤੇ ਨਿਊ ਕਲੈਕਸ਼ਨ ਹੈ। ਇਹ ਆਪਣੀ ਸ਼ਰਟ ਦੇ ਉੱਪਰ ਹਲਕਾ ਫੁਲਕਾ ਕੰਮ ਰਹੇਗਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਹਲਕਾ ਜਿਹਾ ਵੀਵਿੰਗ ਹੋਏਗੀ ਕੱਪੜੇ, ਜਿੱਦਾਂ ਆਪਣੇ ਕੋਲੇ ਆਰੀ ਦੇ ਵਿੱਚ ਪਹਿਲਾਂ, ਸੌਰੀ, ਜਾਰਜਟ ਦੇ ਵਿੱਚ ਪਹਿਲਾਂ ਆਏ ਸੀ ਨਾ, ਜਿਹਨਾਂ 'ਚ ਆਰੀ ਵਰਕ ਹੁੰਦਾ ਸੀ, ਸੇਮ ਉਦਾਂ ਹੀ ਇਹਨਾਂ 'ਚ ਵਰਕ ਹੋਏਗਾ ਔਰ ਬਾਟਮ ਸਾਰਿਆਂ ਨਾਲ ਪਲੇਨ ਰਹਿਣਗੀਆਂ। ਬੜੇ ਸੋਹਣੇ ਸੋਹਣੇ ਕਲਰ ਨੇ। ਇਹ ਆਪਣੇ ਕੋਲੇ ਪਹਿਲਾਂ ਪਲੇਨ ਪਸ਼ਮੀਨਾ 'ਚ ਵੀ ਰਹੇ ਨੇ ਇਦਾਂ ਦੇ ਕਲਰ। ਚਲੋ ਦੇਖਦੇ ਆਪਾਂ, ਜਿੱਦਾਂ ਕਿ ਆਪਣੇ ਕੋਲ ਇਹ ਕਲਰ ਹੈ, ਇੰਨਾ ਸੋਹਣਾ ਤੇ ਪਿਆਰਾ ਖਿੜਮਾ ਜਿਹਾ ਰੰਗ ਹੈ। ਚਾਹੇ ਸਾਡੀਆਂ ਛੋਟੀ ਉਮਰ ਦੀਆਂ ਭੈਣਾਂ ਪਾਉਣ, ਚਾਹੇ ਸਾਡੀਆਂ ਵੱਡੀਆਂ ਬੀਬੀਆਂ ਪਾਉਣ, ਸਾਰਿਆਂ ਲਈ ਬਿਲਕੁਲ ਨਿਊ ਕਲਰ ਹੈ। ਤੁਸੀਂ ਕਲਰ ਚੈੱਕ ਕਰੋ, ਉਹਦੇ ਵਿੱਚ ਕੰਮ ਚੈੱਕ ਕਰੋ। ਤੁਹਾਨੂੰ ਮੈਂ ਦਿਖਾਉਂਦੀ ਹਾਂ ਨੇੜੇ ਤੋਂ। ਇਹਦੇ ਵਿੱਚ ਸਾਰੇ ਸੂਟ ਦੇ ਵਿੱਚ ਇਦਾਂ ਕੰਮ ਹੋਇਆ ਹੋਇਆ, ਸਾਰੇ ਕੱਪੜੇ ਦੇ ਵਿੱਚ ਇਹ ਇਦਾਂ ਵਰਕ ਹੋਇਆ ਹੋਇਆ। ਔਰ ਪ੍ਰਾਈਸ ਰੇਂਜ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਇਹ ਵਾਲੇ ਸੂਟ ਹੈ ਜਿਹੜੇ, ਇਹਦੀ ਬਾਟਮ ਹੈ, ਇਹ ਸੂਟ ਇਹਦੇ ਸਿਰਫ ਔਰ ਸਿਰਫ ਤੇਰਾਂ ਸੌ ਪੰਜਾਹ ਪ੍ਰਾਈਸ ਦੇ ਵਿੱਚ ਆਪਾਂ ਕੱਢੇ ਆ। ਬਿਲਕੁਲ ਜੈਨੂਇਨ ਪ੍ਰਾਈਸ ਹੈ ਔਰ ਇੰਨੀ ਅੱਛੀ ਕੁਆਲਿਟੀ, ਬਿਲਕੁਲ ਸੌਫਟ ਪਸ਼ਮੀਨਾ। ਤੁਸੀਂ ਦੇਖੋ, ਬਿਲਕੁਲ ਸੌਫਟ ਪਸ਼ਮੀਨਾ ਸ਼ਰਟ ਦਾ ਵੀ ਔਰ ਇਹਦਾ ਵੀ। ਇਹਦੇ ਵਿੱਚ ਜਿਹੜਾ ਆਪਣਾ ਨੈਕਸਟ ਕਲਰ ਹੈ, ਉਹ ਇਹ ਵਾਲਾ ਆ। ਇਹ ਇਹਦੀ ਸ਼ਰਟ ਹੈ, ਜਿੱਦਾਂ ਆਪਣੇ ਕੋਲੇ ਪਹਿਲਾਂ ਰਾਇਲ ਬਲੂ ਸੀ, ਹੁਣ ਇਹਦੀ ਜਿਹੜੀ ਸ਼ਰਟ ਹੈਗੀ ਇਹ ਆਪਣੇ ਕੋਲੇ ਮਹਿਰੂਨ ਦੇ ਵਿੱਚ ਆ। ਮੈਂ ਤੁਹਾਨੂੰ ਇਹਦੀ ਬਾਟਮ ਸ਼ੋ ਕਰਦੀ ਹਾਂ। ਇਹਦੀ ਬਾਟਮ ਮਹਿਰੂਨ ਕਲਰ ਦੀ ਆ, ਮਰੂਨ ਜਿਹਾ ਕਲਰ ਹੈ, ਇਹ ਇਹਦੀ ਬਾਟਮ ਰਹੇਗੀ। ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ ਔਰ ਜੋ ਆਪਾਂ ਨੰਬਰ ਸ਼ੋ ਕੀਤਾ ਹੈ ਸਕਰੀਨ ਤੇ, ਤੁਸੀਂ ਉਸ ਸਕਰੀਨ ਤੇ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹਦੇ 'ਚ ਜਿਹੜਾ ਨੈਕਸਟ ਕਲਰ ਹੈ ਜੀ ਆਪਣਾ, ਉਹ ਇਹਦੇ ਚ ਬਲੈਕ ਕਲਰ ਹੈ। ਬੜੇ ਪਿਆਰਾ ਜਿਹਾ ਪ੍ਰਿੰਟ ਹੈ, ਬਿਲਕੁਲ ਨਿਊ ਪ੍ਰਿੰਟ ਹੈ ਇਹ। This one ਦੇਖੋ ਕਿੰਨਾ ਅੱਛਾ ਪ੍ਰਿੰਟ ਹੈ ਇਹ। ਵਾਈਟ ਬੇਸ ਰਹੇਗਾ, ਆਫ ਵਾਈਟ ਜਿਹਾ ਬੇਸ ਹੈ ਔਰ ਇਹਦੇ ਵਿੱਚ ਜ਼ਿਆਦਾਤਰ ਜਿਹੜਾ ਕਲਰ ਆਪਣਾ ਉਹ ਬਲੈਕ ਹੈ ਔਰ ਇਹਦੀ ਜਿਹੜੀ ਬਾਟਮ ਹੈ ਉਹ ਪਲੇਨ ਰਹੇਗੀ ਜੀ ਬਲੈਕ ਕਲਰ ਦੀ। ਉਹ ਮੈਂ ਤੁਹਾਨੂੰ ਸ਼ੋ ਕਰਦੀ ਹਾਂ। This one, ਇਹ ਇਹਦੀ ਬਾਟਮ ਰਹੇਗੀ ਬਲੈਕ ਕਲਰ ਦੀ। ਤੁਸੀਂ ਆਪ ਹੀ ਦੇਖੋ ਕਿੰਨਾ ਪਿਆਰਾ ਸੂਟ ਹੈ ਔਰ ਸੂਟ ਦਾ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਤੇਰਾਂ ਸਾਢੇ ਤੇਰਾਂ ਸੌ ਰੁਪਏ। ਔਰ ਇਹ ਜਿਹੜੇ ਸੂਟ ਹੈ ਜੀ ਵਿਦਆਊਟ ਦੁਪੱਟਾ ਆ, ਬੜੇ ਪਿਆਰੇ ਸੂਟ ਹੈ। ਨੈਕਸਟ ਕਲਰ, ਇਹ ਕਲਰ ਆਪਣੇ ਕੋਲੇ ਪਲੇਨ ਸਿੰਪਲ ਪਸ਼ਮੀਨਾ ਚ ਵੀ ਆਇਆ ਸੀ ਜਿਹਦੇ ਚ ਵਰਕ ਨਹੀਂ ਸੀ, ਬਟ ਹੁਣ ਇਹ ਆਪਣੇ ਕੋਲੇ ਵਰਕ ਵਾਲੇ ਪਸ਼ਮੀਨਾ ਚ ਵੀ ਆਇਆ। ਇਹ ਸੂਟ ਵਿਦਆਊਟ ਦੁਪੱਟਾ ਰਹਿਣਗੇ। ਤੁਸੀਂ ਇਹਨੂੰ ਵੀ ਚੈੱਕ ਕਰੋਗੇ ਨਾ ਤੇ ਇਹਦੇ ਵਿੱਚ ਵੀ ਹਲਕਾ ਹਲਕਾ ਤੁਹਾਨੂੰ ਦਿਖੂਗਾ, ਇਹਦੇ ਚ ਵੀ ਵਰਕ ਹੋਇਆ ਹੋਇਆ, ਸਾਰੀ ਸ਼ਰਟ ਤੇ ਵਰਕ ਹੋਏਗਾ ਜੀ। ਪਿੰਕ ਕਲਰ ਹੈ, ਹੌਟ ਪਿੰਕ ਕਲਰ ਹੈ ਇਹ। ਔਰ ਇਹਦੀ ਜਿਹੜੀ ਬਾਟਮ ਹੈ ਉਹ ਇਹ ਰਹੇਗੀ ਜੀ ਆਪਣੀ ਪਲੇਨ। This one, ਇਹ ਬਾਟਮ ਹੈ ਔਰ ਬਾਟਮ ਤੇ ਵੀ ਤੁਸੀਂ ਦੇਖੋ ਹਲਕਾ ਹਲਕਾ ਪ੍ਰਿੰਟ ਰਹੇਗਾ ਸ਼ਰਟ ਦੇ ਨਾਲ ਦਾ। ਬਾਟਮ ਤੇ ਵਰਕ ਨਹੀਂ ਹੋਏਗਾ, ਬਟ ਹਾਂਜੀ ਪ੍ਰਿੰਟ ਜ਼ਰੂਰ ਹੋਏਗਾ। ਨੈਕਸਟ ਇਹਦੇ ਵਿੱਚ ਬੋਟਲ ਗ੍ਰੀਨ ਕਲਰ ਹੈ।
ਬੜੇ ਪਿਆਰੇ ਜਿਹੇ ਕਲਰ ਆਏ ਆ ਇਹ। ਪ੍ਰਾਈਸ ਰਹੂਗਾ ਜੀ ਸਿਰਫ ਔਰ ਸਿਰਫ ਸਾਢੇ ਤੇਰਾਂ ਸੌ। ਵਿਦਆਊਟ ਦੁਪੱਟਾ ਸੂਟ ਨੇ। ਤੁਸੀਂ ਇਹ ਸੂਟਸ ਦੇ ਜਿਹੜੇ ਵੀ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਇਹਨਾਂ ਸੂਟਾਂ ਦੇ ਸਕਰੀਨਸ਼ਾਟ ਲੈਣਾ ਔਰ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਤੁਸੀਂ ਸੈਂਡ ਕਰਨਾ ਆ। ਇਹ ਦੇਖੋ, ਇਹ ਇਹਦੀ ਬਾਟਮ ਹੈ, ਇਹ ਸ਼ਰਟ। ਸੀ ਦਾ ਕੰਬੀਨੇਸ਼ਨ, ਬੜੇ ਪਿਆਰੇ, ਬੜੇ ਅੱਛਾ ਪ੍ਰਿੰਟ ਹੈ, ਅੱਛਾ ਸਟੱਫ ਹੈ। ਆਪਾਂ ਹਮੇਸ਼ਾ ਹੀ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਲੈ ਕੇ ਆਉਂਦੇ ਆ। ਇਹ ਆਪਣੇ ਕੋਲੇ ਪਹਿਲਾਂ ਪਲੇਨ ਪਸ਼ਮੀਨਾ 'ਚ ਵੀ ਆਇਆ ਸੀ, ਜਿਹਦੇ 'ਚ ਵਰਕ ਨਹੀਂ ਸੀ, ਪਰ ਹੁਣ ਇਹ ਆਪਣੇ ਕੋਲੇ ਨਿਊ ਸਟੱਫ ਆਇਆ ਜਿਹਦੇ ਵਿੱਚ ਹਲਕਾ ਹਲਕਾ ਕੰਮ ਹੈ। ਤੁਸੀਂ ਇਹਨੂੰ ਨਜ਼ਦੀਕੀ ਤੋਂ ਦੇਖ ਸਕਦੇ ਹੋ, ਇਹਦੇ 'ਚ ਤੁਹਾਨੂੰ ਕੰਮ ਦਿਖ ਜਾਏਗਾ। ਸਾਰੇ ਸੂਟ ਦੇ ਉੱਪਰ ਇਹ ਕੰਮ ਹੋਇਆ ਹੋਇਆ, ਬੜੇ ਅੱਛੇ ਜਿਹੇ ਸੂਟ ਹੈ। ਔਰ ਇਹ ਰਹੇਗੀ ਇਹਦੀ ਬਾਟਮ ਸੀ। ਇਹਦੇ ਜਿਹੜਾ ਅੰਦਰ ਵੈਸੇ ਤਾਂ ਇਹ ਸਾਰੇ ਦਾ ਸਾਰਾ ਸੂਟ ਤੁਹਾਨੂੰ ਗ੍ਰੇ ਹੀ ਮਿਲੇਗਾ, ਜਿੰਨੇ ਵੀ ਇਹਦੇ 'ਚ ਸਾਰੇ ਕਲਰ ਹੈ, ਬਟ ਇਹਦੇ 'ਚ ਸਿਰਫ ਆ ਫੁੱਲਾਂ ਦਾ ਕਲਰ ਚੇਂਜ ਹੋਏਗਾ, ਬਾਟਮ ਨਾਲ ਦਾ ਕਲਰ ਹੋਏਗਾ। ਨੈਕਸਟ ਇਹਦੇ ਵਿੱਚ ਬੜਾ ਪਿਆਰਾ ਕਲਰ ਆਇਆ ਆ, ਮਸਟਰਡ ਜਿਹਾ ਕਲਰ, ਬਹੁਤ ਸੋਹਣਾ। ਦੇਖੋ, ਇਹ ਹੈ ਇਹਦਾ ਮਸਟਰਡ ਕਲਰ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਔਰ ਇਹ ਰਹੇਗੀ ਇਹਦੀ ਪਿਆਰੀ ਜੀ bottom mustard tone. See the combination, ਬਹੁਤ ਪਿਆਰਾ ਜਿਹਾ ਕੰਬੀਨੇਸ਼ਨ ਹੈ। ਇਹ ਇਹਦੀ ਬਾਟਮ ਰਹੇਗੀ ਔਰ ਇਹ ਰਹੇਗੀ ਸ਼ਰਟ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਸੈਂਡ ਕਰ ਸਕਦੇ ਹੋ। ਸੇਮ ਡੇ ਅਸੀਂ ਇੱਥੋਂ ਡਿਸਪੈਚ ਕਰ ਦਾਂਗੇ ਜੀ। ਅਗਰ ਤੁਹਾਨੂੰ ਮੇਰੀ ਕਲੈਕਸ਼ਨ ਪਸੰਦ ਆਉਂਦੀ ਆ ਤਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੀ ਰਿਕੁਐਸਟ ਹੈ ਕਿ ਜੇ ਤੁਹਾਨੂੰ ਮੇਰੀ ਕਲੈਕਸ਼ਨ ਪਸੰਦ ਆਉਂਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਆਪਣੇ ਫਰੈਂਡ ਸਰਕਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਬੜੇ ਪਿਆਰ ਨਾਲ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਆ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ, ਕਿੱਦਾਂ ਦੀ ਤੁਹਾਨੂੰ ਕਲੈਕਸ਼ਨ ਚਾਹੀਦੀ ਹੈ, ਸਾਨੂੰ ਜ਼ਰੂਰ ਦੱਸਿਆ ਕਰੋ। ਇਹ ਹੈ ਇਹਦੀ ਬਾਟਮ। ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਸਾਢੇ ਤੇਰਾਂ ਸੌ ਰੁਪਏ। ਇਦਾਂ ਦੀ ਕਲੈਕਸ਼ਨ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਡੀ ਵੀਡੀਓ ਨੂੰ ਲਾਈਕ ਕਰੋ, ਆਪਣੇ ਫਰੈਂਡ ਸਰਕਲ 'ਚ ਸ਼ੇਅਰ ਜ਼ਰੂਰ ਕਰਿਓ। ਇਹ ਸਾਰੇ ਸੂਟਸ ਦਾ ਜਿਹੜਾ ਪ੍ਰਾਈਸ ਆ ਸੀ ਸਾਢੇ ਤੇਰਾਂ ਸੌ ਰਹੇਗਾ ਔਰ ਇਹਨਾਂ ਦਾ ਜਿਹੜਾ ਵੀ ਤੁਹਾਨੂੰ ਇਹਨਾਂ 'ਚੋਂ ਪਸੰਦ ਆਉਂਦਾ, ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਸੈਂਡ ਕਰੋ ਔਰ ਆਪਣੀ ਪੇਮੈਂਟ ਸਲਿੱਪ ਸੈਂਡ ਕਰੋ। ਸੇਮ ਡੇ ਤੁਹਾਡਾ ਸੂਟ ਡਿਸਪੈਚ ਹੋਏਗਾ। ਜਿਸ ਦੀ ਪਹਿਲਾਂ ਪੇਮੈਂਟ ਆਏਗੀ, ਉਸੇ ਦੇ ਅਸੀਂ ਸੂਟ ਫਾਈਨਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।